ਕਿਤੇ ਆ ਗਰਮੀ ਆ ਅੰਤਰਿਓ, ਰਾਤ ਤੇ ਨਹੀਂ ਬੱਤੀ ਛੱਡਦੇ, ਕਿਤੇ ਦਿਨੇ ਹੀ ਛੱਡ ਛੱਡਿਆ ਕਰੋ, ਕਿਤੇ ਬੰਦਾ ਪੱਖੇ ਥੱਲੇ ਘੜੀ ਚੱਲ ਜੇ। ਲੈ।
ਮੰਮੀ, ਡੈਡੀ ਕਿੱਥੇ ਆ?
ਡੈਡੀ ਦੇ ਕੀ ਦੱਸਾਂ, ਬਾਹਰ ਗਿਆ ਵਾ ਤੇ ਉੱਥੇ ਗੱਲੀਂ ਪੈ ਗਿਆ, ਆਇਆ ਹੀ ਨਹੀਂ ਆ। ਜਾਨੀ ਆ ਮੈਂ, ਵੇਖ ਕੇ ਆਉਂਦੀ ਆ।
ਵੇਖ ਆਓ, ਛੱਡੋ ਮੈਨੂੰ, ਟਾਈਮ ਬੜਾ ਹੋਣ ਡਿਆ ਵਾ।
ਹਾਏ ਪੁੱਤ, ਤੂੰ ਜਾਣ ਵੱਲੋਂ ਕਹਿਣ ਡਈ ਆ, ਮੈਨੂੰ ਪਤਾ ਨਹੀਂ ਕੀ ਹੋਣ ਡਿਆ, ਮੇਰਾ ਜੀ ਕਰਦਾ ਤੂੰ ਨਾ ਹਾਂ ਜਾ ਜਿਓ, ਕੱਢ ਲੈ ਦੋ ਚਾਰ ਦਿਨ ਹੋਰ।
ਦੱਸ ਮੰਮੀ, ਹੁਣ ਜਾਣਾ ਤੇ ਹੈਗਾ ਹੀ ਆ, ਨਾਲ ਤੁਹਾਨੂੰ ਪਤਾ ਕਿੰਨੇ ਦਿਨ ਹੋਏ ਆਈ ਨੂੰ, ਤੇ ਘਰ ਉਹ ਵੀ ਇਕੱਲੇ ਹੋਣੇ ਆ, ਫਿਰ ਅਗਲਾ ਕਹਿਣਾ ਵੀ ਅੱਡ ਬਾਹਰ ਹੈਗੇ ਆ ਤੇ ਹੁਣ ਜਾਣ ਕੇ ਜਾ ਕੇ ਉੱਥੇ ਬਹਿ ਗਈ ਆ।
ਹਾਂ। ਪਤਾ ਨਹੀਂ ਪੁੱਤ, ਤੂੰ ਆਈ ਆ ਤੇ ਇੰਝ ਜਿੱਦਾਂ ਪੰਜ ਛੇ ਦਿਨ ਤੂੰ ਰਹਿ ਕੇ ਗਈ, ਐਂ ਜਿੱਦਾਂ ਤੈਨੂੰ ਦੋ ਤਿੰਨ ਦਿਨ ਹੀ ਹੋਏ ਆਈ ਨੂੰ।
ਕੋਈ ਨਹੀਂ ਮੰਮੀ, ਫੇਰ ਆ ਜਾਂਗੇ, ਛੁੱਟੀਆਂ ਪੈਣਗੀਆਂ ਤੇ। ਤੁਸੀਂ ਡੈਡੀ ਨੂੰ ਵੇਖੋ ਕਿੱਥੇ ਆ, ਮੈਨੂੰ ਛੱਡ ਆਵਾਂ।
ਮੈਂ ਜਾਨੀ ਆ ਤੇ ਮੈਂ ਜਾਨੀ ਆ ਤੇਰੇ ਪਿਓ ਵੱਲ ਵੇਖਨੀ ਆ ਬਾਹਰ, ਕਿਤੇ ਖਲੋ ਖਲਾ ਗਏ ਹੋਣੇ ਆ। ਕਿਹਾ ਤਾਂ ਮੈਂ ਹੈਗਾ ਸੀ, ਮੈਂ ਕੁੜੀ ਨੇ ਜਾਣਾ ਤਾਂ ਗਾਂਹ ਕਰ ਆਇਓ, ਆਂਦੇ ਆ ਜਾਵਾਂਗਾ ਛੇਤੀ, ਤੇ ਆਏ ਹੀ ਨਹੀਂਗੇ। ਫੋਨ ਨਹੀਂ ਕੀਤਾ ਭਲਾ ਤੂੰ?
ਮੈਂ ਤਾਂ ਨੀ ਗਾ ਕੀਤਾ, ਤੁਸੀਂ ਵੇਖ ਲਓ ਕਰਕੇ ਜਾਂ ਬਾਹਰ ਇੱਥੇ ਝਾਤੀ ਮਾਰ ਲਓ, ਹਾਂ ਬਾਹਰ ਹੀ ਨਾ ਖਲੋਤੇ ਹੋਣ ਕਿਤੇ।
ਚੱਲ ਫੋਨ ਕੀ ਕਰਨਾ ਵਾ, ਬਾਹਰ ਹੀ ਜਾਨੀ ਆ, ਉੱਥੇ ਕਿਤੇ ਖਲੋਤੇ ਖਲਾਤੇ ਹੋਣੇ ਆ, ਫੇਰ ਉਹਨਾਂ ਨੇ ਕਹਿਣਾ ਆਉਣਾ ਵਾ ਆਉਣਾ ਆਉਣਾ ਉਹਨਾਂ ਹੈ ਨਹੀਂ ਆ।
ਜਾਓ ਵੇਖੋ ਤੁਸੀਂ।
ਦੱਸ ਹਾਂ, ਅਰੇ ਕਿੱਥੇ ਬਹਿ ਰਹਿੰਦੇ, ਕਿੱਥੇ ਚਲ ਜਾਂਦੇ ਹੁੰਦੇ ਜੀ?
ਕੀ ਹੋ ਗਿਆ ਵਾ ਸੁੱਖ?
ਤੁਹਾਨੂੰ ਪਤਾ ਤਾਂ ਹੈਗਾ ਵੀ ਕੁੜੀ ਨੇ ਜਾਣਾ ਵਾ, ਤੇ ਤੁਸੀਂ ਬਾਹਰ ਹੀ ਜਾ ਕੇ ਗੱਲਾਂ ਹੀ ਪਏ ਰਹੇ ਜੀ।
ਮੈਂ ਤਾਂ ਉਹਨੂੰ ਕਿਹਾ ਸੀ ਰਹਿ ਜੇ, ਹੋ ਗਈ ਫੇਰ ਤਿਆਰ ਹੋ ਗਈ ਆ।
ਤੁਹਾਨੂੰ ਪਤਾ ਤਾਂ ਹੈਗਾ ਵਾ, ਹੁਣ ਉਹਨੇ ਜਾਣਾ ਤਾਂ ਹੈ ਹੀ ਆ ਨਾ, ਕਿੰਨੇ ਕੁ ਦਿਨ ਉਹਨੂੰ ਕਵਾਂਗੇ ਨਾ ਜਾ ਨਾ ਜਾ।
ਮੈਂ ਤਾਂ ਕਿਹਾ ਸਲਾਹ ਬਦਲ ਗਈ ਹੋਣੀ ਆ।
ਕਿੱਥੇ ਬਦਲ ਗਈ ਆ, ਪ੍ਰਾਹੁਣੇ ਦਾ ਫੋਨ ਫੇਰ ਆ ਗਿਆ ਸੀ।
ਹਾਂ।
ਉਹ ਹਾਰ ਕੇ ਵਿਚਾਰੀ ਫਿਰ ਤਿਆਰ ਹੋ ਗਈ ਹੈ।
ਹੁਣ ਤਿਆਰ ਵਾ?
ਆ ਤਾਂ ਗਾਂਹ ਕਰ ਆਓ ਉਹਨੂੰ ਹੈਂ।
ਕੀ ਆਂਦੀ ਹੁਣ ਬੱਸੇ ਚੜਾ ਕੇ ਆਓ?
ਆਂਦੇ ਬੱਸੇ ਚੜਾਓ, ਅੱਗੋਂ ਆ ਪ੍ਰਾਹੁਣਾ ਆਂਦਾ ਮੈਂ ਲੈ ਜਾਵਾਂਗਾ ਆਣ ਕੇ।
ਵਾਹਵਾ ਰੌਣਕ ਲੱਗੀ ਸੀ, ਸ਼ਦੈਨ ਜਿਹੀ ਨਾ ਹੋਏ ਤੇ।
ਰੌਣਕ ਤਾਂ ਲੱਗੀ, ਪਰ ਹੁਣ ਕਰੀਏ ਕੀ, ਜਦੋਂ ਵਿਆਹ ਦੀਏ ਨਾ ਉਦੋਂ ਫਿਰ ਉਹਨਾਂ ਦੀ ਮਰਜ਼ੀ ਚੱਲਣੀ ਪੈਂਦੀ ਹੈ।
ਚੱਲ ਉਹ ਤਾਂ ਹੈ ਹੀ ਆ ਫਿਰ।
ਆ ਜਾਓ ਫਿਰ।
ਕੁੜੀਏ, ਮੈਂ ਤਾਂ ਕਹਿੰਦਾ ਤੂੰ ਰਹਿੰਦੀ ਤੇ ਤੂੰ ਤਿਆਰ ਵੀ ਹੋ ਗਈ ਆ।
ਨਹੀਂ ਡੈਡੀ, ਹੁਣ ਰਿਹਾ ਨੀ ਨਾ ਸਰਦਾ ਫਿਰ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਚੱਲ ਕੋਈ ਨਹੀਂ ਫਿਰ। ਤੇ ਮੇਰੀ ਗੱਲ ਸੁਣ, ਉਹ ਕੁੜੀ ਨੂੰ ਪੈਸਾ ਪੂਹਾ ਵੀ ਦਿੱਤਾ ਕਿ ਨਹੀਂ?
ਪੈਸੇ ਤਾਂ ਦੇ ਦਿੱਤੇ ਆ, ਤੁਹਾਡੇ ਕੀ ਦਿਲ 'ਚ ਕੋਈ ਭਲਾ ਮੈਂ ਉਦਾਂ ਘੱਲ ਦੇਣੀ ਸੀਗੀ।
ਹੈਂ? ਤੇ ਕੱਪੜਿਆਂ ਦਾ ਕੀ ਕੀਤਾ, ਪਾਲੇ ਬੈਗ 'ਚ?
ਪਾ ਲਏ ਡੈਡੀ ਜੀ, ਰੱਖ ਲਿਆ, ਸਭ ਕੁਝ ਰੱਖ ਲਿਆ ਮੈਂ।
ਵੇਖ ਲੈ ਕੋਈ ਰਹਿ ਨਾ ਜਾਏ ਚੀਜ਼ ਹੈਂ।
ਨਹੀਂ ਨਹੀਂ, ਕੋਈ ਨਹੀਂ ਰਹਿ ਗਈ।
ਮੈਂ ਸਗੋਂ ਆਨੀ ਹਾਂ ਚਾ ਰਹਿ ਲੇਗੀ ਦੋ ਦਿਨ ਤੇ ਇੱਥੋਂ ਸਮਾ ਕੇ ਤੇ ਪਾ ਕੇ ਜਾਊਗੀ, ਤੇ ਫੇਰ ਉਹ ਗੱਲ ਕਾਹਲੀ ਪੈ ਗਈ ਆ ਹੁਣ ਜਿਆਦੀ।
ਚੱਲ ਉੱਥੇ ਜਾ ਕੇ ਸਵਾ ਲੂੰਗੀ। ਮੈਂ ਫਿਰ ਲਿਆਵਾਂ ਮੋਟਰਸਾਈਕਲ ਕੱਢਾਂ?
ਕੱਢੋ ਕੱਢੋ ਫਿਰ, ਮੈਨੂੰ ਛੱਡ ਆਓ, ਟਾਈਮ ਬੜਾ ਹੋ ਗਿਆ ਅੱਗੇ।
ਚੱਲ ਮੈਂ ਲੈ ਕੇ ਆਵਾਂ ਮੋਟਰਸਾਈਕਲ।
ਚਲੋ।
ਚੱਲ ਚੰਗਾ ਪੁੱਤ, ਮੇਰੀ ਧੀ ਜਾ ਕੇ ਫੋਨ ਕਰਦੀ, ਮੈਨੂੰ ਫਿਕਰ ਹੀ ਲੱਗਾ ਰਹਿਣਾ ਵਾ।
ਹਾਂ।
ਹੈਂ।
ਕਰ ਦੂੰਗੀ ਮੰਮੀ ਫੋਨ, ਕੋਈ ਗੱਲ ਨਹੀਂ।
ਚੱਲ ਆਈ ਸੀ ਤੇ ਦਊਂ ਦਊਂ ਕਰਦੀ, ਮੇਰੇ ਨਾਲ ਕੰਮ ਕਰਦੀ ਹੈ ਤੇ ਮੈਨੂੰ ਵੀ ਛੇਤੀ ਹੋ ਜਾਂਦੀ।
ਚੱਲ ਕੋਈ ਨਹੀਂ ਮੰਮੀ, ਫੇਰ ਫੇਰਾ ਮਾਰ ਲਾਂਗੇ।
ਆ ਜਾ ਸ਼ਰਨ, ਆ ਜਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆਕੜ ਵੇਖ ਇਹਦੀ ਕਿੱਦਾਂ ਵਗਾਟੀ ਸਤਿ ਸ੍ਰੀ ਅਕਾਲ ਮਾਰ ਕੇ ਗਈ ਆ। ਇਹਦੇ ਨਾਲ ਤਾਂ ਨਾ ਬੁਲਾਉਂਦੀ ਚੰਗਾ ਸੀਗਾ। ਕੀ ਥੋੜਿਆ ਇਹ ਬੁਲਾਉਣ ਖਣੋ, ਮੈਂ ਬੜੀ ਔਖੀ ਇਹਦੀ ਸਤਿ ਸ੍ਰੀ ਅਕਾਲ ਖਣੋ। ਬੰਦਾ ਹੁੰਦਾ ਮੇਰੀ ਸੱਸ ਮਾਂ ਵਾ, ਕਿਤੇ ਪੈਰੀਂ ਹੱਥ ਲਾਉਂਦਾ ਵਾ, ਪਰ ਨਾ ਆਕੜ ਹੀ ਬੜੀ ਚੌਣੇ ਅੰਤਰੇ ਦੀ, ਆਕੜ ਚ ਹੀ ਮਰ ਚੱਲੀ ਆ। ਉੱਥੋਂ ਆਈ ਨੰਗਾ ਕੋ, ਕਿੱਡੇ ਕ ਚੰਦਰੇ ਹੈਗੇ ਇਹਦੇ ਮਾਂ ਪਿਓ, ਜਾਣਨੀ ਮੈਂ ਚੰਗੀ ਤਰ੍ਹਾਂ। ਮਾਂ ਨੇ ਇਹੋ ਮੱਤ ਦੇ ਕੇ ਘੱਲੀ ਹੁਣੀ ਨਾ ਵੀ ਜਾ ਕੇ ਸੱਸ ਨੂੰ ਬੁਲਾਈ ਨਾ, ਉਹ ਤੇ ਸਾਹਮਣੇ ਮੱਥੇ ਲੱਗ ਗਈ ਆ ਤੇ ਵਗਾਟੀ ਸਤਿ ਸ੍ਰੀ ਅਕਾਲ ਮਾਰ ਗਈ ਆ। ਤੇ ਜੇ ਕਿਤੇ ਮੈਂ ਲਾਂਬੇ ਸ਼ਾਂਬੇ ਹੁੰਦੀ ਤੇ ਇਹ ਵੀ ਨਹੀਂ ਬੁਲਾਉਣਾ। ਆਹੋ ਚੰਗੀ ਖਾਨਦਾਨੀ ਤੇ ਇੱਥੋਂ ਪਤਾ ਲੱਗਦਾ ਨਾ, ਜੇ ਮਾਂ ਚੰਗੀ ਹੋਵੇ ਤੇ ਸਿੱਖ ਮੱਤ ਦੇ ਕੇ ਘੱਲੇ ਵੀ ਧੀਏ ਆਪਣੀ ਸੱਸ ਮਾਂ ਦੇ ਜਾ ਕੇ ਪੈਰੀਂ ਹੱਥ ਲਾਵੇਂ। ਪਰ ਕਿੱਥੋਂ ਇੰਨੀ ਕਰਤੂਤ ਕਿੱਥੋਂ ਇਹਨਾਂ ਦੇ ਵਿੱਚ? ਤੇ ਪੁੱਤ ਦਾ ਹਾਲ ਵੇ ਕਿੱਦਾਂ ਪਾਸਾ ਜਿਹਾ ਵੱਟ ਕੇ ਲੰਘ ਗਿਆ ਵਾ। ਜਾ ਤੁਰਿਆ ਜਾ, ਮੈਨੂੰ ਕੀ ਦਫਾ ਹੋ ਜਾ ਕੇ ਇਹੋ ਜਿਹੇ ਤੁਸੀਂ।
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਉਹ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਠੀਕ ਆ।
ਪਾਣੀ ਲੈ ਕੇ ਆਵਾਂ?
ਨਹੀਂ ਕੋਈ ਨਹੀਂ, ਪੀ ਲੈਂਦੀ ਆ ਮੈਂ।
ਕੋਈ ਨਹੀਂ, ਤੁਸੀਂ ਬਹੁਤ, ਮੈਂ ਲੈ ਕੇ ਆਉਣੀ ਆ। ਤੁਸੀਂ ਕਿਹੜੀ ਗੱਲ ਪੀਣਾ ਵਾ?
ਚੱਲ ਠੀਕ ਆ।
ਹੋਰ ਸੁਣਾਓ, ਸਾਰੇ ਠੀਕ ਠਾਕ ਨੇ ਉੱਥੇ ਮੰਮੀ ਹੋਣੀ?
ਹਾਂ ਸਭ ਠੀਕ ਠਾਕ ਆ।
ਚਲੋ ਵਧੀਆ ਵਾ, ਤੇ ਤੁਹਾਡਾ ਤਾਂ ਉੱਥੇ ਦਿਲ ਹੀ ਲੱਗ ਗਿਆ ਸੀ ਤੇ।
ਤੈਨੂੰ ਪਤਾ ਫਿਰ ਪੇਕੇ ਦਿਲ ਲੱਗ ਹੀ ਜਾਂਦਾ ਵਾ, ਨਾਲੇ ਮੇਰਾ ਤੇ ਆਪ ਆਉਣ ਨੂੰ ਜੀ ਨਹੀਂ ਕਰਦਾ, ਤੇ ਮੰਮੀ ਵੀ ਕਹਿੰਦੇ ਵੀ ਚਾਰ ਦਿਨ ਆਪਾਂ ਫਿਰ ਇਹ ਵੀ ਫੋਨ ਕਰਦੇ, ਤੈਨੂੰ ਪਤਾ ਫਿਰ ਹਨਾ ਰਿਹਾ ਵੀ ਨਹੀਂ ਜਾਂਦਾ ਫਿਰ।
ਆਹੋ ਚਲੋ। ਆਹੋ ਫਿਰ ਘਰ ਜਦੋਂ ਆਪਣਾ ਵੀ ਸੰਭਾਲਣਾ ਹੋਏ ਨਾ, ਫਿਰ ਨਹੀਂ ਇੰਨੇ ਦਿਨ ਰਿਹਾ ਸਰਦਾ।
ਫਿਰ ਮੈਂ ਮੰਮੀ ਨੇ ਕਹਿਣਾ ਵੀ ਹੁਣ ਅੱਡ ਬਾਹਰ ਆ ਤੇ ਹੁਣ ਆਪਣੀ ਮਰਜ਼ੀ ਕਰਨ ਡਈਆਂ ਵਾ, ਜਾ ਕੇ ਬਹਿ ਹੀ ਗਈ ਆ ਉੱਥੇ, ਮੁੜਨ ਦਾ ਨਾਂ ਹੀ ਨਹੀਂਗਾ।
ਆਹੋ ਇਹ ਵੀ ਗੱਲ ਹੈਗੀ। ਹੂੰ ਚੱਲ ਕੋਈ ਨਹੀਂ, ਹੁਣ ਕਾਹਦੀ ਤੁਸੀਂ ਮੰਮੀ ਹੋਣਾਂ ਦੀ ਟੈਨਸ਼ਨ ਲੈਂਦੇ ਹੋ? ਤੇ ਨਾਲ ਦੋ ਦਿਨ ਹੈਗੇ ਸੀ ਟਾਈਮ ਤੇ ਤਾਂ ਹੀ ਤੁਸੀਂ ਰਹਿ ਕੇ ਆਏ, ਓਦਾਂ ਕਿਹੜਾ ਤੁਸੀਂ ਜਾਣਦੇ ਹੋ ਕਿਤੇ ਉੱਥੇ। ਤੇ ਚਾਹ ਬਣਾਵਾਂ ਤੁਹਾਡੇ ਵਾਸਤੇ?
ਚੱਲ ਕੋਈ ਨੀ, ਠਹਿਰ ਕੇ ਬਣਾ ਲੈਨੇ ਆ, ਗਰਮੀ ਆ, ਘੜੀ ਕੁ ਬਹਿ ਕੇ ਨਾ।
ਆ ਚੱਲ ਵੇਖ ਲਓ। ਠੀਕ ਹੈ, ਰੱਖ ਦੋ ਇੱਥੇ।
ਹੋਰ ਤੂੰ ਸੁਣਾ ਕਿੱਦਾਂ ਘਰ ਇੱਥੇ? ਮਗਰ ਮੰਮੀ ਤੇ ਨੀ ਕੋਈ ਕਹਿੰਦੀ ਫਿਰ?
ਮੰਮੀ ਨੇ ਕੀ ਕਹਿਣਾ ਸੀ, ਮੈਂ ਸਗੋਂ ਇੱਕ ਦਿਨ ਸੂਟ ਲਏ ਤੇ ਬੜੇ ਔਖੇ ਹੋਏ।
ਸ਼ਹਿਰੋਂ ਲਿਆਂਦੇ ਸੀਗੀ?
ਨਹੀਂ ਨਹੀਂ, ਸ਼ਹਿਰ ਮੈਂ ਕਿੱਥੇ ਗਈ ਹਾਂ, ਇੱਧਰ ਚਾਚੀ ਘਰੇ ਜਿਹੜਾ ਭਾਈ ਆਉਂਦਾ ਨਹੀਂ ਹੁੰਦਾ ਕੱਪੜੇ ਲੈ ਕੇ ਹਨਾ, ਉਹ ਆਇਆ ਸੀ ਤੇ ਮੈਨੂੰ ਇਹ ਮਿਲੇ ਸੀ ਇੱਕ ਦਿਨ, ਤੇ ਮੈਂ ਕਹਿੰਦੀ ਸੀ ਜਦੋਂ ਹੁਣ ਆਊਗੇ ਨਾ ਤੇ ਮੈਨੂੰ ਵੀ ਦੱਸਿਓ।
ਹੂੰ
ਤੇ ਉਦਣ ਆਏ ਤੇ ਫਿਰ ਉਹਨਾਂ ਨੇ ਮੈਨੂੰ ਵੀ ਬੁਲਾ ਲਿਆ ਤੇ ਸੂਟ ਬੜੇ ਸੋਹਣੇ ਸੀ ਵੈਸੇ, ਤੇ ਮੈਂ ਦੋ ਤਿੰਨ ਲੈ ਲਏ। ਮੈਂ ਕਿਹਾ ਚੱਲ ਜੇ ਦੀਦੀ ਹੁੰਦੇ ਤੇ ਤੁਸੀਂ ਵੀ ਲੈ ਲੈਣੇ ਸੀ। ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਉਹਨਾਂ ਨੂੰ ਮੈਂ ਓਦਾਂ ਕਿਹਾ ਸੀ ਤੁਸੀਂ ਫੇਰ ਆਇਓ ਕਿ ਚਲੋ ਤੁਸੀਂ ਜਦੋਂ ਨਾਲ ਹੋਗੇ ਨਾ ਉਦੋਂ ਇੱਕ ਅੱਧਾ ਫਿਰ ਮੈਂ ਵੀ ਲੈ ਲਾਂਗੀ। ਤੇ ਮੰਮੀ ਨੇ ਮੈਨੂੰ ਵੇਖ ਲਿਆ ਤੇ ਬੜੇ ਔਖੇ ਹੋਏ, ਕਹਿੰਦੇ ਅੱਜ ਤੱਕ ਮੈਂ ਤੇ ਕਦੇ ਉਹਨਾਂ ਦੇ ਘਰ ਗਈ ਨਹੀਂ ਹਾਂ ਤੇ ਤੁਸੀਂ ਅੱਡ ਬਾਹਰ ਹੋ ਗਏ ਤੇ ਆਪਣੀਆਂ ਮਰਜ਼ੀਆਂ ਕਰਨ ਲੱਗ ਪਏ ਹੋ। ਮੈਂ ਕਿਹਾ ਮੈਂ ਕਿਹੜਾ ਕਿਸੇ ਬੇਗਾਨੇ ਘਰ ਗਈ ਹਾਂ, ਆਪਣਾ ਆਹੋ ਆਪਣਾ ਘਰ ਹੀ ਮਾਂ, ਨਾਲ ਜਦੋਂ ਤੁਸੀਂ ਤੇ ਕਿਸੇ ਨਾਲ ਲਾ ਕੇ ਖਾਣੀ ਨਹੀਂ ਤੇ ਸਾਨੂੰ ਤੇ ਆਉਣ ਜਾਣ ਦਾ ਤੇ ਔਖੇ ਬੜੇ ਹੀ ਓਦਾਂ।
ਆਪਣੇ ਦੇ ਘਰ ਹੀ। ਮੰਮੀ ਦਾ ਵੀ ਦਿਮਾਗ ਖਰਾਬ ਆ, ਇਹਨੇ ਵੀ ਨੀ ਕਿਸੇ ਦੇ ਲਾਗੇ ਬਹਿਣ ਦੇਣਾ ਸਾਨੂੰ ਵੇਖੀ, ਭਾਵੇਂ ਹੁਣ ਅੱਡ ਵੀ ਹੋ ਗਏ ਆ ਨਾ।
ਆਹੇ ਤਾਂ ਵੀ ਪੂਰੀ ਨਿਗਰਾਨੀ ਰੱਖਦੇ ਆ। ਇਹਨਾਂ ਦਾ ਇਹੋ ਹਾਲ ਰਹਿਣਾ, ਤੁਸੀਂ ਇਹਨਾਂ ਦੀ ਫਿਕਰ ਨਾ ਕਰੋ। ਉਹ ਫੜੋ ਮੈਨੂੰ ਪਾਣੀ ਵਾਲੀ ਗਲਾਸੀ ਕਿੱਥੇ ਰੱਖਤੀ ਜੀ, ਮੈਂ ਉੱਧਰ ਰੱਖ ਕੇ ਆਵਾਂ, ਐਵੇਂ ਕਿਤੇ ਟੁੱਟ ਟੁੱਟ ਨਾ ਜਾਏ।
ਸਬਜ਼ੀ ਥੋੜੀ ਖਾਂਦੀ ਆ, ਨਾਲ ਦਹੀਂ ਦੇ ਦਿੰਨੀ ਆਂ। ਹਲੋ ਰੋਟੀ ਖਾ ਲਓ, ਹੁਣ ਮੋਬਾਈਲ ਛੱਡ ਦਿਓ ਪਹਿਲਾਂ। ਇਹ ਨਾ ਮੈਂ ਤੁਹਾਨੂੰ ਦੱਸਣਾ ਸੀ ਵੀ ਉਹ ਤੁਸੀਂ ਕਹਿਣ ਡੇ ਹੋ ਨਾ ਸੋਨੇ ਵੱਲੋਂ, ਤੇ ਮੈਂ ਮੰਮੀ ਹੁਣਾਂ ਨੂੰ ਕੀਤਾ ਸੀ ਫੋਨ।
ਹੂੰ। ਠੀਕ ਹੈ।
ਤੇ ਮੈਂ ਮੰਮੀ ਦੀ ਸਲਾਹ ਲਈ ਤੇ ਉਹ ਕਹਿੰਦੇ ਵੀ ਚੱਲ ਧੀਏ ਤੇਰੀ ਜਾਇਦਾਦ ਬਣਨੀ ਆ ਤੇ ਦੇ ਦੇ ਤੂੰ ਸੋਨਾ ਆਪਣਾ। ਤੇ ਪਰ ਮੈਂ ਨਾ ਸਾਰਾ ਨਹੀਂ ਦੇਣਾ, ਤੇ ਮੈਂ ਤੁਹਾਨੂੰ ਕਿਹਾ ਸੀ ਨਾ ਸੈੱਟ ਜਿਹੜਾ ਮੈਨੂੰ ਬੜਾ ਵਧੀਆ ਲੱਗਦਾ ਵਾ, ਉਹ ਮੈਂ ਕੋਲ ਰੱਖਣਾ ਤੇ ਬਾਕੀ ਤੁਸੀਂ ਲੈ ਲਿਓ ਮੇਰਾ ਸੋਨਾ।
ਹਾਂ।
ਤੇ ਇੰਨੇ ਦਾ ਤੇ ਹੁਣ ਸਾਰੀ ਜਾਣਾ ਵਾ ਤੁਹਾਡਾ।
ਮੈਂ ਤੈਨੂੰ ਦੱਸਾਂ ਵੀ ਸੋਨੇ ਨਾਲ ਵੀ ਨਹੀਂ ਸਰਨਾ। ਤੇ ਮੈਂ ਤੈਨੂੰ ਇੱਕ ਗੱਲ ਕਹਾਂ ਵੀ ਤੂੰ ਮੰਮੀ ਆਪਣੀ ਉਹਨਾਂ ਨੂੰ ਪੁੱਛ ਹਾਂ, ਜੇ ਉਹ ਸਾਡੀ ਮਦਦ ਕਰ ਦੇਣ ਤੇ। ਚੱਲ ਨਵੀਂ ਨਵੀਂ ਰਿਸ਼ਤੇਦਾਰੀ ਆ, ਕਹਿਣ ਨੂੰ ਤਾਂ ਨਹੀਂ ਜੀ ਕਰਦਾ, ਪਰ ਮੈਨੂੰ ਪਤਾ ਵਾ ਵੀ ਉਹ ਮਦਦ ਕਰ ਸਕਦੇ ਆ। ਤੂੰ ਪੁੱਛੀ ਭਲਾ।
ਹਾਂਜੀ ਇਹ ਗੱਲ ਤੇ ਹੈ, ਕਰਨ ਨੂੰ ਉਹ ਕਰਦੇ, ਪਰ ਤੁਹਾਨੂੰ ਪਤਾ ਹੀ ਆ ਵੀ ਹੁਣ ਵਿਆਹ ਵੀ ਕੀਤਾ ਸੀ ਤੇ ਕਿੰਨੇ ਪੈਸੇ ਚੁੱਕ ਚੁਕਾ ਕੇ ਲਾਏ ਸੀ ਤੇ ਉਹ ਵੀ ਮਸਾਂ ਲਾਉਣੇ ਆ। ਤੇ ਬਾਕੀ ਨਹੀਂ ਚਲੋ ਆ ਵੀ ਹੁਣ ਤੇ ਮੇਰੇ ਭਰਾਵਾਂ ਨੂੰ ਵੀ ਪੁੱਛਣਾ ਪੈਣਾ ਵਾ ਸਾਰਾ ਕੁਝ, ਤੇ ਹੁਣ ਉਹਨਾਂ ਦੇ ਹੱਥ ਵੱਸ ਆ, ਹੁਣ ਮੰਮੀ ਹੁਣੀ ਇਕੱਲੇ ਥੋੜੀ ਕਰ ਸਕਦੇ ਆ। ਇੱਕ ਵਾਰੀ ਮੈਂ ਮੰਮੀ ਨਾਲ ਕਰਾਂਗੀ ਗੱਲ, ਭਲਾ ਕੀ ਕਹਿੰਦੇ ਆ।
ਚੱਲ ਪੁੱਛ ਕੇ ਵੇਖੀ ਹਾਂ, ਜੇ ਉਹ ਸਾਡੀ ਮਦਦ ਕਰ ਦੇਣ ਨਾ ਤੇ ਸਾਡਾ ਹੱਥ ਥੋੜਾ ਸੌਖਾ ਹੋ ਜਾਊਗਾ, ਉਦਾਂ ਹੱਥ ਬੜਾ ਟਾਈਟ ਹੋ ਜਾਣਾ।
ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਕੋਲ ਪੁੱਛ ਕੇ ਵੇਖੂੰਗੀ ਤੇ ਜੇ ਉਹਨਾਂ ਦੇ ਹੱਥ ਵੱਸ 'ਚ ਹੋਇਆ ਨਾ ਵੀ ਕਰਨ ਜੋਗੇ ਹੈਗੇ ਆ ਤੇ ਉਹ ਜ਼ਰੂਰ ਕਰਨਗੇ ਮਦਦ, ਉਹਨਾਂ ਨੇ ਮਨਾ ਨਹੀਂ ਕਰਨਾ। ਇਹ ਤੇ ਪੁੱਛ ਕੇ ਹੀ ਆ ਨਾ ਇੱਕ ਵਾਰੀ।
ਚੱਲ ਪੁੱਛ ਕੇ ਵੇਖ ਲਾ, ਜੇ ਮੰਨ ਜਾਣ ਤੇ ਠੀਕ ਆ, ਨਹੀਂ ਤੇ ਹੋਰ ਕੋਈ ਇੰਤਜ਼ਾਮ ਕਰਾਂਗੇ।
ਆਹੋ ਚਲੋ ਕੋਈ ਗੱਲ ਨਹੀਂ, ਹੁਣ ਏਦਾਂ ਕਰੋ ਤੁਸੀਂ ਰੋਟੀ ਖਾ ਲਓ ਤੇ ਮੈਂ ਮੰਮੀ ਨਾਲ ਭਲਾ ਫੋਨ ਤੇ ਗੱਲ ਕਰਦੀ ਆ ਫਿਰ।
ਚੱਲ ਗੱਲ ਕਰ ਲਈ ਹੁਣ ਹੈਂ।
ਹਾਂ ਮੈਂ ਕਰਦੀ ਆ, ਕੀ ਕਹਿੰਦੇ ਆ ਹੁਣ।
ਚੱਲ ਠੀਕ।
ਫੋਨ ਕਿਹਦਾ ਆ ਗਿਆ? ਅਮਨ ਦਾ ਫੋਨ ਆ? ਸੁੱਖ ਹੋਵੇ ਸਹੀ। ਹੈਲੋ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ? ਹਾਂ ਮੈਂ ਵੀ ਠੀਕ ਆ, ਤੂੰ ਆਪਣਾ ਸੁਣਾ। ਠੀਕ ਠਾਕ ਆ ਨਾ ਸਭ? ਅੱਛਾ ਅੱਛਾ, ਠੀਕ ਆ ਠੀਕ ਆ, ਚੱਲ ਵਧੀਆ ਫਿਰ ਤੇ। ਹੂੰ, ਪ੍ਰਾਹੁਣਾ ਠੀਕ ਵਾ? ਅੱਛਾ ਅੱਛਾ, ਠੀਕ ਆ ਠੀਕ ਆ। ਹੋਰ ਸੁਣਾ ਕੋਈ ਨਵੀਂ ਤਾਜੀ?
ਠੀਕ ਆ। ਜਸਪਿੰਦਰ ਕਹਿੰਦਾ ਵਾ? ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਹਾਂ, ਚੱਲ ਜੇ ਤੁਸੀਂ ਪੈਲੀ ਲੈ ਲਓ ਤੇ ਪੁੱਤ ਹੋਰ ਸਾਨੂੰ ਕੀ ਚਾਹੀਦਾ, ਤੁਹਾਡੀ ਜਾਇਦਾਦ ਬਣਨੀ ਆ। ਆਹੋ, ਤੇ ਜੇ ਸਾਡੀ ਥੋੜੀ ਬਹੁਤੀ ਹੈਲਪ ਕੀਤਾ ਤੁਹਾਡਾ ਵਧੀਆ ਸਰ ਜੇ ਤੇ ਹੋਰ ਕੀ ਚਾਹੀਦਾ। ਕੋਈ ਨਹੀਂ ਪੁੱਤ, ਮੈਂ ਤੇਰੇ ਪਿਓ ਨਾਲ ਹੁਣੇ ਗੱਲ ਕਰ ਲੈਣੀ ਆ। ਜਿੰਨੀ ਹੋ ਸਕੂਗੀ ਨਾ ਵੱਧ ਤੋਂ ਵੱਧ ਓਨੀ ਤੇਰੀ ਮਦਦ ਕਰਾਂਗੇ ਆਪਾਂ। ਹੂੰ ਨਹੀਂ ਨਹੀਂ, ਵੀਰਾਂ ਨੇ ਕੀ ਕਹਿਣਾ, ਕੀ ਗੱਲ ਵਾ, ਉਹਨਾਂ ਤੇ ਕੀ ਆਇਆ ਵਾ ਪੁੱਤ, ਜੇ ਅਸੀਂ ਜੀਂਦੇ ਜਾਗਦੇ ਆ, ਤੂੰ ਨਾ ਫਿਕਰ ਕਰਿਆ ਕਰ ਕਿਸੇ ਗੱਲ ਦੀ। ਕੋਈ ਨਹੀਂ, ਤੇਰੇ ਪਿਓ ਦੇ ਹੱਥ ਵਿੱਚ ਸਾਰਾ ਕੁਛ। ਆਹੋ, ਤੂੰ ਨਾ ਫਿਕਰ ਕਰ, ਨਾਲੇ ਸਾਨੂੰ ਕੀ ਲੋੜ ਉਹਨਾਂ ਨੂੰ ਪੁੱਛਣ ਦੀ, ਅਸੀਂ ਆਪਣੀ ਮਰਜ਼ੀ ਕਰਨੀ ਆ। ਹਾਂ, ਤੂੰ ਨਾ ਫਿਕਰ ਕਰ ਚੰਗਾ। ਆਹੋ, ਕੋਈ ਨੀ, ਮੈਂ ਹੁਣੇ ਤੇਰੇ ਕਰਦੀ ਆ ਪਿਓ ਨੂੰ ਗੱਲ ਕਰਕੇ, ਤੈਨੂੰ ਦੱਸਦੀ ਫੋਨ ਕਰਕੇ ਚੰਗਾ। ਫਿਕਰ ਨਾ ਕਰੀ ਤੂੰ, ਕੋਈ ਗੱਲ ਨੀ, ਦਵਾਂਗੇ ਪੈਸੇ ਤੈਨੂੰ। ਚੰਗਾ ਪੁੱਤ, ਸਤਿ ਸ੍ਰੀ ਅਕਾਲ। ਮਾਰਾਂ ਆਵਾਜ਼ ਇਹਨਾਂ ਨੂੰ, ਪਤਾ ਨੀ ਕਿੱਥੇ ਚਲ ਗਏ ਆ। ਆ ਮੇਰੀ ਗੱਲ ਸੁਣਿਓ ਮਨਜਿੰਦਰ।
ਉਹ ਆ ਗਿਆ ਵਾਂ, ਕੀ ਗੱਲ ਹੋ ਗਈ ਆ?
ਆਇਓ, ਮੈਨੂੰ ਕੰਮ ਆ ਕੋਈ।
ਓਏ ਆ ਗਿਆ ਆ ਗਿਆ, ਇੱਕ ਮਿੰਟ ਹੌਸਲਾ ਕਰ।
ਹਾਂ ਹੈ, ਕਿੱਥੇ ਰਹਿ ਗਏ ਆ? ਆ ਜਾਓ। ਹਾਂ
ਹਾਂ ਦੱਸ, ਬੜੀਆਂ ਬਾਂਗਾਂ ਤੇ ਬਾਂਗਾਂ ਦੇਣ ਡਈ ਸੀ, ਕੀ ਗੱਲ ਵਾ?
ਵੇਖਾਂ ਕਦੀ ਸਵਾਦ ਨਾਲ ਹੀ ਬੋਲ ਪਿਆ ਕਰੋ, ਚੌਵੀ ਘੰਟੇ ਬਸ ਉਖੜੀ ਕੁਹਾੜੀ ਵਾਂਗੂ ਬੋਲਣਾ ਹੁੰਦਾ ਵਾ।
ਮੇਰੀ ਪਹਿਲੋਂ ਗੱਲ ਦੱਸ, ਜਿਹੜੀ ਗ- ਕੰਮ ਆ ਨਾ ਉਹ ਦੱਸ।
ਕੰਮ ਹੀ ਦੱਸਣਾ ਵਾ, ਤਾਂ ਹੀ ਤਾਂ ਤੁਹਾਨੂੰ ਆਵਾਜ਼ਾਂ ਮਾਰਨ ਡਈ ਆ ਮੈਂ।
ਹਾਂ ਦੱਸ ਦੱਸ ਫਿਰ।
ਮੈਂ ਸ਼ਦੈਣ ਥੋੜਾ ਪਿਆ ਆਵਾਜ਼ਾਂ ਮਾਰੀ ਜਾਨੀ ਆ। ਮੇਰੀ ਗੱਲ ਸੁਣੋ, ਆਪਣੀ ਅਮਨ ਦਾ ਫੋਨ ਆਇਆ ਸੀਗਾ ਤੇ ਉਹ ਕਹਿਣ ਡਈ ਸੀ, ਉਹ ਪੈਲੀ ਪੂਲੀ ਦਾ ਚੱਕਰ ਨਹੀਂ ਹੈਗਾ ਅੰਦਰ ਲੈਣ ਲੂਣ ਦਾ, ਤੇ ਉਹ ਕਹਿੰਦੀ ਸੀ ਵੀ ਮੰਮੀ ਜਸਪਿੰਦਰ ਮੈਨੂੰ ਕਹਿਣ ਡਿਆ ਵਾ ਵੀ ਜੇ ਪਿੰਡ ਵਾਲੇ ਥੋੜੀ ਬਹੁਤੀ ਮਦਦ ਸਾਡੀ ਕਰ ਦੇਣ ਤਾਂ ਅਸੀਂ ਸੌਖੇ ਹੋ ਜਾਈਏ ਤੇ ਚੱਲ ਵਧੀਆ ਤਰੀਕੇ ਨਾਲ ਪੈਲੀ ਲੈ ਲਾਂਗੇ ਫਿਰ।
ਹੂੰ। ਅੱਛਾ। ਆਹੋ ਆਹੋ। ਉਹ ਤੇ ਗੱਲ ਤੇਰੀ ਠੀਕ ਆ, ਪੈਸੇ ਤੇ ਹੈਗੇ ਆ ਕੋਲ, ਤੇ ਮੈਨੂੰ ਇਹ ਆ ਵੀ ਜੇ ਪੈਸੇ ਦਿੱਤੇ ਆ, ਮੁੜ ਕੇ ਆਪਣੀ ਜਾਨ ਤੰਗ ਹੋ ਗਈ ਤੇ ਮੁੜ ਕੇ ਕਰਾਂਗੇ।
ਹਾਂ ਲੈ ਦੱਸ, ਤੁਸੀਂ ਵੀ ਹੱਦ ਹੀ ਕਰਦੇ ਜੇ, ਧੀਆਂ ਪੁੱਤਾਂ ਵਾਸਤੇ ਸਾਰਾ ਦਿਨ ਭੱਜੇ ਫਿਰੀਦਾ ਵਾ, ਤੇ ਜੇ ਧੀ ਪੋਤੀ ਔਖੇ ਰਹੇ ਤੇ ਫਿਰ ਕੀ ਫਾਇਦਾ ਸਾਡੇ ਕਮਾਈ ਕਰਨ ਦਾ। ਤਾਂ ਕੀ ਹੋ ਗਿਆ ਜੇ ਮਾੜੀ ਮੋਟੀ ਤੰਗੀ ਝੱਲਣੀ ਵੀ ਪਊਗੀ ਤੇ ਝੱਲ ਲਾਂਗੇ, ਸਾਡੀ ਧੀ ਦਾ ਘਰ ਵਾ, ਠੀਕ ਆ ਨਾ, ਉਹਨਾਂ ਦੇ ਚਾਰ ਸਿਆੜ ਰਲ ਜਾਣਗੇ।
ਪਰ ਇੱਕ ਗੱਲ ਹੈਗੀ ਆ ਨਾ, ਮੁੰਡਿਆਂ ਨਾਲ ਤੇ ਮਾੜੀ ਬਦਲੀ ਸਲਾਹ ਕਰ ਲਈਏ।
ਮੁੰਡਿਆਂ ਨਾਲ ਸਲਾਹ? ਮੁੰਡਿਆਂ ਨਾਲ ਕੀ ਲੋੜ ਪੈ ਗਈ ਸਲਾਹ ਕਰਨ ਦੀ? ਸਾਰਾ ਕੁਝ ਤੁਹਾਡੇ ਹੱਥ ਵਿੱਚ ਆ, ਚੁੱਪ ਕਰਕੇ ਤੇ ਜਾ ਕੇ ਦੋਵੇਂ ਜੀ ਜਾ ਕੇ ਪੈਸੇ ਪੂਸੇ ਦੇਈਏ ਉਹਨਾਂ ਨੂੰ।
ਉਹ ਮੇਰੀ ਪਹਿਲੋਂ ਗੱਲ ਸੁਣ ਲੈ, ਤੇਰਾ ਦਿਮਾਗ ਖਰਾਬ ਆ, ਫਿਰ ਵੀ ਨਾ ਘਰ ਸਲਾਹ ਕੀਤੀ ਚੰਗੀ ਹੁੰਦੀ ਓ।
ਕਾਹਦੀ ਸਲਾਹ ਕਰਨੀ ਇਹਨਾਂ ਨਾਲ?
ਹੈਂ?
ਇਹ ਬੜੇ ਪੱਧਰੇ ਆ, ਇਹਨਾਂ ਪੈਂਦੇ ਜਵਾਬ ਦੇ ਦੇਣਾ ਵਾ, ਵੇਖ ਲਿਓ। ਮੈਂ ਤਾਂ ਕਹਿੰਦੀ ਰਹਿਣ ਦੋ ਉਹਨਾਂ ਨੂੰ ਜਿੱਦਾਂ ਦੇ ਹੈਗੇ ਆ, ਟੱਕੇ ਰਹਿਣ ਦੋ, ਕੋਈ ਲੋੜ ਨਹੀਂ ਪੁੱਛਣ ਦੀ। ਕੋਈ ਚੰਗਾ ਧੀ ਪੁੱਤ ਹੋਵੇ ਨਾ ਬੰਦਾ ਪੁੱਛ ਵੀ ਲਵੇ, ਇਹਨਾਂ ਨੂੰ ਪੁੱਛਣ ਦੀ ਕੀ ਲੋੜ ਆ?
ਉਹ ਮੇਰੀ ਗੱਲ ਸੁਣ ਲਾ, ਅੱਗੇ ਬੜੀ ਲੜਾਈ ਪਈ ਆ, ਪਰ ਨਾ ਮੈਂ ਮੁੰਡਿਆਂ ਤੋਂ ਪੁੱਛਿਆਂ ਤੋਂ ਬਿਨਾਂ ਕੁੜੀ ਨੂੰ ਇੱਕ ਰੁਪਈਆ ਨਹੀਂ ਉਹ ਦੇਣਾ।
ਕੀ ਗੱਲ ਆ, ਕੁੜੀ ਇਹ ਘਰ ਦਾ ਹਿੱਸਾ ਨਹੀਂ? ਸਭ ਕੁਛ ਮੁੰਡੇ ਹੀ ਹੋ ਗਏ ਹਨਾ, ਬਹੁਤ ਤੁਹਾਨੂੰ ਪੁੱਛਣ ਡਏ ਮੁੰਡੇ। ਆਪ ਤੇ ਨਖੱਤਿਆਂ ਨੇ ਕਦੀ ਪੁੱਛ ਕੇ ਜਾਣਾ ਜ਼ਰੂਰੀ ਨਹੀਂ ਸਮਝਿਆ, ਤੇ ਤੁਸੀਂ ਹਰ ਗੱਲ ਦੱਸਿਆ ਕਰੋ ਇਹਨਾਂ ਨੂੰ।
ਉਹ ਚੱਲ ਜਿਸ ਤਰ੍ਹਾਂ ਮਰਜ਼ੀ ਆ ਨਾ, ਜਦੋਂ ਬੁੱਢੇ ਬਾਰੇ ਇਹਨਾਂ ਦੇ ਹੱਥਾਂ 'ਚ ਹੀ ਆਉਣਾ ਆਪਾਂ।
ਮੈਂ ਤਾਂ ਕਹਿੰਦੀ ਨਾ ਹੀ ਆਈਏ ਇਹਨਾਂ ਦੇ ਹੱਥਾਂ 'ਚ, ਚੱਲਦੇ ਫਿਰਦੇ ਚੱਲ ਜੀਏ ਕਿਤੇ।
ਉਹ ਯਾਰ ਇੱਥੇ ਕਿਹਦੀ ਮੋਹਰ ਲਾਈ ਆ ਵੀ ਕਿਤਨਾ ਕਿਤਨਾ ਹੋਣੀ ਕਿਸੇ ਨਾਲ, ਠੀਕ ਨਹੀਂ?
ਹਾਂ,
ਜਿਹੜੀ ਉਮਰ ਆ ਉਹਨੇ ਤਾਂ ਹੰਡਾਉਣੀ ਪੈਣੀ ਆ ਨਾ। ਇਹ ਤੇ ਸੋਚ ਲੱਗਾ ਵਾ ਕਿਤੇ ਵੀ ਉਹ ਬੰਦ ਕਰਤੀ ਤੇ ਉਸ ਵੇਲੇ ਜੀਵੇ ਤੇ ਉਸ ਵੇਲੇ ਮਰ ਗਏ।
ਮੇਰੀ ਗੱਲ ਸੁਣੋ, ਤੁਸੀਂ ਵੀ ਐਵੇਂ ਬਹੁਤੀਆਂ ਗੱਲਾਂ ਨਾ ਬਣਾਇਆ ਕਰੋ। ਤੁਹਾਨੂੰ ਪਤਾ ਹੀ ਹੈ ਨਾ ਆਪਣੇ ਮੁੰਡਿਆਂ ਦਾ, ਆਪਣੀਆਂ ਜਨਾਨੀਆਂ ਦੇ ਪਿੱਛੇ ਲੱਗੇ ਆ, ਇਹਨਾਂ ਨੇ ਹਾਂ ਕਦੀ ਵੀ ਨਹੀਂ ਕਰਨੀ।
ਉਹ ਚੱਲ ਯਾਰ ਫਿਰ ਵੀ ਨਾ ਮੇਰਾ ਦਾ ਵੀ ਕਰੀ ਪੁੱਛ ਲਈਏ। ਦੱਸਾਂ ਗੱਲ ਕੀ ਆ, ਮੁੜ ਕੇ ਆ ਵੀ ਜਾਵਾਂਗੇ ਬੇਫਿਕਰੇ ਹੋ ਕੇ ਜਾਵਾਂਗੇ, ਪਤਾ ਤੇ ਹੋਊਗਾ ਕਿ ਉਹਨੂੰ ਵੀ ਪੈਸੇ ਲੈਂਦੇ ਆ, ਬੰਦੇ ਦਾ ਕੀ ਪਤਾ ਹੁੰਦਾ ਵਾ, ਕਈ ਦਾ ਕਈ ਕੋ ਲੋਕਾਂ ਨੂੰ ਹੋਣ ਡਿਆ ਵਾ।
ਚਲੋ ਠੀਕ ਆ, ਜੇ ਤੁਸੀਂ ਬਹੁਤਾ ਕਹਿੰਦੇ ਜੇ ਨਾ ਤੇ ਜਾਓ ਪੁੱਛ ਲਓ, ਪਰ ਪੁੱਛਣ ਦਾ ਮਤਲਬ ਇਹ ਨਹੀਂਗਾ, ਪਹਿਲਾਂ ਉਹਨਾਂ ਨੂੰ ਕਹਿ ਦਿਓ ਵੀ ਆਹ ਕੰਮ ਕਰਨਾ ਵਾ। ਇਹ ਨਾ ਕਿਉਂ ਵੀ ਤੁਸੀਂ ਦੱਸੋ ਕਿੱਦਾਂ ਕਰਨੀ ਆ। ਜੇ ਕਹਿ ਤਾ ਨਾ ਵੀ ਤੁਸੀਂ ਦੱਸੋ, ਅਗਲਿਆਂ ਨੇ ਉਸ ਲਈ ਆਕੜ ਜਾਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਗੱਲ ਕਰਕੇ ਨਾ ਗੱਲਬਾਤ ਨਿਆਣਿਆਂ ਨਾਲ ਫਿਰ ਬੰਦਾ ਆਹੋ।
ਦੱਸ ਕੇ ਆਇਓ, ਠੀਕ ਆ ਨਾ? ਆਹੋ ਚੱਲ ਹੁਣ ਗੱਲ ਕਿਸੇ ਪਾਸੇ ਲੱਗ ਜੇ। ਸਾਡੀ ਕੁੜੀ ਦੀ ਨਾ ਘਰ ਦੀ ਇੱਜ਼ਤ ਦਾ ਸਵਾਲ ਆ, ਜੇ ਪੈਸੇ ਨਾ ਨਾ ਦਿੱਤੇ ਸਾਰੀ ਉਮਰ ਕੁੜੀ ਨੂੰ ਮਿਹਣੇ ਵੱਜਣੇ ਆ ਵੀ ਤੇਰੇ ਪੇਕਿਆਂ ਨੇ ਪੈਸੇ ਨਹੀਂ ਦਿੱਤੇ। ਮੈਂ ਤੇ ਕਹਿੰਨੀ ਆ ਇਹਦਾ ਪਿਓ ਮਨਾ ਕੇ ਹੀ ਆਵੇ ਉਹਨਾਂ ਨੂੰ, ਤੇ ਚੱਲ ਜਾ ਕੇ ਤੇ ਟਾਈਮ ਨਾਲ ਦੇ ਘਰ ਪੈਸੇ ਪਹੁੰਚਾਈਏ, ਉਹਦੀ ਵੀ ਇੱਜ਼ਤ ਰਹਿ ਜੂਗੀ ਤੇ ਸਾਡੀ ਵੀ ਰਹਿ ਜੂਗੀ।
ਮੰਮੀ, ਉਹ ਨਾ ਰੋਟੀ ਪੱਕੀ ਆ ਤੇ ਲਿਆਦਾ ਤੁਹਾਨੂੰ, ਖਾ ਲਓ।
ਅੜੀਏ ਮੇਰਾ ਜੀ ਨਹੀਂ ਕਰਦਾ ਰੋਟੀ ਖਾਣ ਨੂੰ ਅਜੇ।
ਤੇ ਖਾ ਲਓ ਹਾਂ ਮੰਮੀ, ਹੁਣ ਮੈਂ ਬਣਾਏ ਆ ਗਰਮ ਗਰਮ ਫੁਲਕੇ, ਬਾਅਦ ਚ ਫੇਰ ਬਏ ਹੋ ਜਾਣੇ ਆ।
ਪਤਾ ਗੱਲ ਕੀ ਹੈ, ਦੋ ਕੁ ਵਾਰੀ ਚਾਹ ਪੀ ਲਈ ਦੀ ਤੇ ਮੁੜ ਕੇ ਰੋਟੀ ਭੁੱਖ ਨਹੀਂ ਲੱਗਦੀ, ਤੇ ਜਦੋਂ ਮੈਨੂੰ ਭੁੱਖ ਲੱਗੇਗੀ ਉਦੋਂ ਮੈਂ ਤੈਨੂੰ ਕਹਿ ਦੂੰ ਤੇ ਉਦੋਂ ਦੇ ਦੀ।
ਤੇ ਮੰਮੀ ਨਹੀਂ, ਜਦੋਂ ਫਿਰ ਮੈਂ ਦੁਪਹਿਰ ਨੂੰ ਲੰਮੇ ਬਹਿਣਾ ਨਾ, ਮੈਨੂੰ ਉਦੋਂ ਤੋਂ ਹੀ ਆਵਾਜ਼ਾਂ ਦੇਣੀਆਂ ਵੀ ਅੰਮਾ ਰੋਟੀ ਦੇ ਦੇ, ਤੇ ਮਹਾਂ ਨੀਂਦ ਆਈ ਹੁੰਦੀ ਤੇ ਫਿਰ ਜਾਗ ਖੁੱਲ ਜਾਂਦੀ ਆ। ਤੇ ਏਦਾਂ ਕਰਿਓ ਕਿ ਫੁਲਕੇ ਮੈਂ ਲਾ ਕੇ ਸ਼ੈਲੋ 'ਚ ਰੱਖਤੇ ਆ ਤੇ ਸਬਜ਼ੀ ਵੀ ਬਣੀ ਆ, ਤੇ ਪਾ ਕੇ ਖਾ ਲਿਓ ਹਾਂ ਤੁਸੀਂ, ਤੇ ਮੈਨੂੰ ਫਿਰ ਦੁਪਹਿਰ ਨੂੰ ਆਵਾਜ਼ ਨਾ ਮਾਰਿਓ। ਮੈਂ ਤਾਂ ਹੀ ਤੁਹਾਨੂੰ ਕਹਿਣੀ ਮੈਂ ਫੜਾ ਜੰਨੀ ਜੇ ਖਾਣੀ ਆ।
ਚੰਗਾ ਕੋਈ ਗੱਲ ਨਹੀਂ, ਮੈਂ ਖਾ ਲਾਂਗੀ ਜਦੋਂ ਖਾਣੀ ਆ। ਸਾਡੇ ਸਾਡੀਆਂ ਵੀ ਸੱਸਾਂ ਹੁੰਦੀਆਂ ਸੀ ਓਦਾਂ, ਜਿਹੜੇ ਵੇਲੇ ਆਵਾਜ਼ ਮਾਰਦੀਆਂ ਰਾਤ ਇੱਕ ਵਜੇ ਦੋ ਵਜੇ ਉੱਠ ਕੇ ਪਾਣੀ ਮੰਗਣਾ ਤੇ ਕੋਹ ਮੰਗਣਾ, ਢਿੱਲੀ ਮੱਠੀ ਹੋਣਾ, ਜਵੈਣ ਪਾ ਕੇ ਚਾਹ ਬਣਾ ਕੇ ਦੇਣੀ, ਢਿੱਡ ਪੀੜ ਹੋਣੀ। ਤੇ ਅੜੀਆਂ ਹੁਣ ਤਾਂ ਪਤਾ ਨਹੀਂ ਕੀ ਆ, ਕਾਹਲੀਆਂ ਪੈ ਜਾਂਦੀਆਂ ਤੇ ਰੋਜ਼ ਕੰਮ ਕਰਕੇ ਸਾਡੇ ਜਿੰਨਾ ਕੰਮ ਕਿੰਨੇ ਕਰਨਾ।
ਤੇ ਮੰਮੀ ਘੜੀ ਹੁਣ ਲੰਮੇ ਪੈਣ ਦਾ ਵੇਲਾ ਹੁੰਦਾ ਦੁਪਹਿਰ ਨੂੰ, ਤੇ ਫਿਰ ਤੁਸੀਂ ਉਦੋਂ ਮੈਨੂੰ ਕਹਿਣ ਲੱਗ ਪੈਂਦੇ ਹੋ।
ਚੱਲ ਖਾ ਲਾਂਗੀ, ਤੂੰ ਪੈ ਜਾ ਲੰਮੇ।
ਚੰਗਾ।
ਕਿੱਡੀ ਚਾਤਰ ਬਣਦੀ ਆ ਭਲਾ, ਇਹਦੀ ਮਾਂ ਆਖੇ ਇਹ ਨਾ ਕਰੂਗੀ ਵੀ ਮੈਂ ਰੋਟੀ ਮਾਂ ਨੂੰ ਨਾ ਫੜਾਵਾਂ, ਹੈਂ? ਇਹ ਸੱਸ ਨੂੰ ਕਰਦੀ ਆ ਨਾ ਗੱਲਾਂ, ਹੈਂ? ਕਿੱਡੀ ਚਾਤਰ ਬਣਦੀ ਆ ਆਪਣੇ ਆਪ ਚ ਵੀ ਮੈਂ ਬਹੁਤ ਚਾਤਰ ਵਾਂ, ਹੈਂ? ਉਹ ਸੋਚਦੀ ਨੀ ਗੀ ਵੀ ਜਾਂ ਵੇਖਾਂ ਮੈਂ ਕਿੱਦਾਂ ਹੁਣ ਕਦਰਾਂ ਚ ਵਾਂ ਜਾਂ ਕਿੱਦਾਂ। ਕੋਈ ਗੱਲ ਨੀ, ਮੇਰੀਆਂ ਕਿਹੜੀਆਂ ਲੱਤਾਂ ਹੈ ਨੀ, ਮੈਂ ਖਾ ਲੂੰਗੀ ਆਪੇ ਜਾ ਕੇ। ਅੱਗੇ ਗਈ ਤੇ ਅੱਗੇ ਪਕਾਉਂਦੀ ਆ, ਖਾਂਦੀ ਆ, ਸਭ ਕੁਝ ਕਰਦੀ ਆ। ਹੁਣ ਨਾ ਖਾਂਦੀ ਤੇ ਉਹ ਲੱਤਾਂ 'ਚ ਉੱਥੇ ਮਾਰ ਕੇ ਰੋਟੀ ਲੈ ਆਉਂਗੀ।
ਹਾਏ ਓਏ, ਗਰਮੀ ਕਿਸ ਤਰ੍ਹਾਂ ਬਈ। ਲੈ ਤੂੰ ਬਾਹਰ ਬੈਠੀ ਆ?
ਮੈਂ ਤਾਂ ਬਾਹਰ ਬੈਠੀ ਆ ਤੇ ਮੇਰੀ ਗੱਲ ਸੁਣੋ।
ਹੈਂ?
ਕੀਤੀ ਆ ਮੁੰਡਿਆਂ ਨਾਲ ਗੱਲ?
ਸ਼ਨੀ ਆ ਗਿਆ ਵਾ?
ਆਹੋ ਆ ਗਿਆ ਵਾ।
ਹੈਂ?
ਆ ਗਿਆ ਵਾ।
ਕਦੋਂ ਕੁ ਦਾ ਆਇਆ ਵਾ?
ਆ ਹੋ ਗਈ ਘੜੀ ਕੁ ਲੰਘ ਗਿਆ ਇਹਦੀ। ਮੇਰੀ ਗੱਲ ਸੁਣੋ।
ਪਿੰਦਰ ਪਹਿਲੋਂ ਘਰ ਵਾ ਤੇ ਮੇਰਾ ਤਾਂ ਗੱਲ ਕਰ ਹੀ ਨਾ ਮੈਂ ਫਿਰ ਇਹਨਾਂ ਨਾਲ।
ਗੱਲ ਕਰਨੀ ਪੈਣੀ ਆ, ਪੁੱਛੋ ਇਹਨਾਂ ਨੂੰ ਤੇ ਕੁੜੀ ਨੂੰ ਦਈਏ ਪੈਸੇ, ਫਿਰ ਡੀਕਦੀ ਨਹੀਂ ਵਿਚਾਰੀ। ਆਂਦੀ ਮੰਮੀ ਫੋਨ ਡੀਕੂੰਗੀ ਤੁਹਾਡਾ ਮੈਂ, ਤੇ ਛੇਤੀ ਕਰ ਦਿਓ।
ਗੱਲ ਇੱਕ ਵਾ, ਬਣ ਤੇ ਨਾ ਜਾਣਾ ਵਾ।
ਹੂੰ।
ਠੀਕ ਆ, ਤੇ ਹੁਣ ਤੂੰ ਬਹੁਤਾ ਨਾ ਚੜੂ ਚੜੂ ਕਰੀ।
ਮੈਂ ਬੋਲਦੀ ਨਹੀਂ, ਮੇਰੇ ਮੂੰਹ ਤੇ ਟੇਪ ਲਾ ਦੋ, ਠੀਕ ਆ ਨਾ? ਉਦਾਂ ਵੀ ਸਾਰੇ ਟੰਬਰ ਨੂੰ ਮੈਂ ਨਾ ਬੜੀ ਰੜਕਦੀ ਆ, ਮੈਂ ਚੰਗੀ ਨਹੀਂ ਲੱਗਦੀ ਕਿਸੇ ਨੂੰ ਵੀ।
ਓਏ ਓ ਯਾਰ ਯਾਰ ਤੂੰ ਨਾ ਐਵੇਂ ਜਾਣ ਕੇ ਗੱਲ ਵਧਾ ਲੈਨੀ ਆ।
ਮੈਂ ਗੱਲਾਂ ਵਧਾਉਣੀ ਆ?
ਆਹੋ।
ਗੱਲਾਂ ਤੇ ਆਪ ਨੀ ਚੰਗੀਆਂ ਕਰਦੇ, ਤੇ ਜੇ ਮੈਂ ਕੁਛ ਬੋਲਦੀ ਆ ਤੇ ਫੇਰ ਆਂਦੇ ਤੂੰ ਕਹਿੰਦੀ ਆ।
ਓ ਯਾਰ ਮੇਰੀ ਗੱਲ ਸੁਣ, ਚੁੱਪ ਕਰ। ਮੁੰਡੇ ਅੰਦਰ ਹੀ ਆ ਨਾ ਹੁਣ?
ਅੰਦਰ ਹੀ ਆ, ਜਾਓ ਪੁੱਛ ਲਓ ਉਹਨਾਂ ਨੂੰ, ਕਰਾ ਲਓ ਸਾਈਨ ਉਹਨਾਂ ਦੇ, ਕੀ ਆਂਦੇ ਆ।
ਚੱਲ ਠੀਕ। ਯਾਰ ਸੈਨਾਂ ਦੀ ਗੱਲ ਨਹੀਂ ਗੀ ਹੁੰਦੀ, ਫਿਰ ਵੀ ਜਿਹੜੀ ਭਾਈਬੰਦੀ ਨਾਲ ਗੱਲ ਹੋਈ ਨੀ ਉਹਦੇ ਨਾਲ ਦੀ ਰੀਸ ਕੋਈ ਨੀ ਗੀ।
ਕਰ ਲਓ ਕਰ ਲਓ ਛੇਤੀ ਕਰਕੇ ਤੇ ਮੈਨੂੰ ਪਤਾ ਦਿਓ।
ਠੀਕ ਆ। ਬੰਦੇ ਦਾ ਘੜੀ ਦਾ ਪਤਾ ਨੀ ਸਮਾਂ ਉੱਤੇ ਕਿਹੋ ਜਿਹਾ ਚੱਲਣ ਡਿਆ, ਪਤਾ ਨਹੀਂ ਘਰ ਬਾਹਰ ਗਿਆ ਬੰਦੇ ਨੇ ਆਉਣਾ ਕਿ ਨਹੀਂ ਆਉਣਾ। ਘਰ ਦੇ ਜੀਆਂ ਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਕਿਸ ਨੂੰ ਪੈਸੇ ਦਿੱਤੇ ਆ।
ਉਹ ਚੰਗਾ ਬਾਬਾ ਜਾਓ ਕਰ ਲਓ ਸਲਾਹ ਇਹਨਾਂ ਨਾਲ।
ਤੇਰਾ ਵੀ ਦਿਮਾਗ ਉਹਨਾਂ ਕਿ ਜਿੰਨਾ ਕੁ ਹੈਗਾ ਵਾ, ਹੱਦ ਹੋਈ ਤੇਰੇ ਵਾਲੀ ਵੀ।
ਜਿਹੜਾ ਨੀ ਕੋਈ ਉਹ ਸਿਰ ਦੇ ਵਾਲਾਂ ਨੂੰ ਪੈਂਦਾ ਵਾ, ਕੋਈ ਕਮਾਉਣ ਦੇ ਮਾਫਕ ਨਹੀਂ ਇੱਥੇ। ਕੀ ਕਰੇ ਬੰਦਾ, ਗੱਲ ਤੇ ਹੁਣ ਕਰਨੀ ਪੈਂਦੀ ਘਰ ਵਿੱਚ। ਚੱਲ ਵੇਨੇ ਕੀ ਕਰਦੇ ਆ।
ਪੁੱਤ ਬੈਠੇ ਜੇ?
ਹਾਂਜੀ।
ਤੇ ਦੂਜਾ ਕਿੱਥੇ ਸ਼ਨੀ?
ਉਹ ਵੇਖੋ ਇੱਥੇ ਹੀ ਹੈ।
ਇੱਥੇ ਹੀ ਆ?
ਹਾਂਜੀ।
ਉਹ ਸ਼ਨੀ ਓਏ!
ਕੀ ਗੱਲ ਡੈਡੀ?
ਉਹ ਕੰਮ ਹੀ ਯਾਰ ਇੱਕ, ਉਹਨੂੰ ਵੀ ਆ ਲੈਣ ਦੇ, ਫਿਰ ਦੱਸਣਾ ਤੁਹਾਨੂੰ।
ਕਿੱਦਾਂ ਦਾ ਕੰਮ ਹੈ?
ਉਹ ਕੋਈ ਏਡੀ ਵੱਡੀ ਗੱਲ ਵੀ ਨੀ ਗੀ, ਉਹਨੂੰ ਆ ਲੈਣ ਦੇ।
ਠੀਕ ਆ, ਲਓ ਆ ਗਿਆ ਜੀ।
ਹਾਂਜੀ ਡੈਡੀ ਜੀ।
ਬਹਿਰਾ ਪੁੱਤ ਗੱਲ ਸੁਣੋ, ਗੱਲ ਵਾ ਇਸ ਤਰ੍ਹਾਂ, ਮੈਂ ਬਹੁਤੇ ਵਾਲ ਫਰੇਬ ਨਾਲ ਨਹੀਂ ਗੱਲ ਕਰਨੀ ਚਾਹੁੰਦਾ, ਠੀਕ ਨੀ? ਇਸ ਤਰ੍ਹਾਂ ਵੀ ਅਮਨ ਨੇ ਮੰਗਿਆ ਪੈਸੇ, ਉਹਨਾਂ ਲੈਣੀ ਆ ਲਾਗੋਂ ਪੈਲੀ, ਥੋੜੀ ਬਹੁਤੀ ਕਿਤੇ ਮਿਲਦੀ ਹੋਊਗੀ।
ਅੱਛਾ।
ਤੇ ਕਹਿਣ ਡੇ ਵੀ ਥੋੜੇ ਬਹੁਤੇ ਪੈਸੇ ਚਾਹੀਦੇ ਆ, ਤੇ ਮੈਂ ਕਿਹਾ ਵੀ ਇਸ ਤਰ੍ਹਾਂ ਵਾ ਵੀ ਅਮਨ ਮੈਂ ਮੁੰਡਿਆਂ ਨਾਲ ਸਲਾਹ ਕਰਕੇ ਤੇ ਫਿਰ ਦੱਸੂਗਾ।
ਡੈਡੀ ਸਲਾਹ ਕੀ ਕਰਨੀ ਆ, ਤੁਹਾਡੇ ਕੋਲ ਨਹੀਂ ਗੇ ਪੈਸੇ। ਯਾਰ ਉਹਨੂੰ ਕਹਿ ਵੀ ਤੂੰ ਜਿੰਨੀ ਕੁ ਮਿਲਦੀ, ਜਿੰਨੇ ਕੁ ਤੁਹਾਡੇ ਕੋਲ ਹੈਗੇ ਪੈਸੇ ਉਹ ਉਨੀ ਕੁ ਲੈ ਲੈ, ਜ਼ਿਆਦਾ ਜ਼ਰੂਰ ਲੈਣੀ ਆ।
ਉਹ ਕਮਲਿਆ ਲਾਗੇ ਜਦੋਂ ਪੈਲੀ ਮਿਲਦੀ ਹੋਏ ਨਾ, ਫਿਰ ਵੱਧ ਕੀ ਤੇ ਘੱਟ ਕੀ, ਲੋਕੀ ਫਿਰ ਸਾਰੀ ਕਹਿੰਦੇ ਵੀ ਸਾਰੀ ਮਿਲ ਜੇ ਚੰਗੀ ਗੱਲ ਵਾ।
ਉਹ ਡੈਡੀ ਕੀ ਪਤਾ ਬਾਅਦ ਚ ਮਿਲਣੇ ਵੀ ਆ ਕਿ ਨਹੀਂ ਮਿਲਣੇ, ਪੈਸੇ ਕਰਕੇ ਤੁਹਾਨੂੰ ਪਤਾ ਬਾਅਦ ਚ ਫਿੱਕ ਪੈ ਜਾਂਦੀ ਹੈ ਚੰਗੇ ਭਲੇ ਰਿਸ਼ਤੇਦਾਰਾਂ 'ਚ।
ਠੀਕ ਆ। ਉਹ ਚੱਲ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਸਲਾਹ ਕਰਨ ਡਿਆ ਵਾਂ ਵੀ ਚੱਲ ਬਹੁਤੇ ਨਹੀਂ ਤੇ ਥੋੜੇ ਬਹੁਤੇ ਦੇ ਦਈਏ।
ਚੱਲ ਤੁਸੀਂ ਦੱਸੋ ਦੇਣੇ ਕਿੰਨੇ ਕਾ?
ਹੈਂ?
ਕਿੰਨੇ ਕੁ?
ਉਹ ਤਰ੍ਹਾਂ ਮੰਗਦੀ ਰੁਪਈਆ ਚਾਰ ਲੱਖ।
ਅੱਛਾ।
ਤੇ ਤੁਸੀਂ ਦੱਸੋ ਹੁਣ ਵੀ ਕਿੱਦਾਂ ਕਰਨੀ ਹੈ।
ਵੇਖ ਲਓ ਡੈਡੀ, ਦੇ ਦਿਓ ਉਦਾਂ ਮੈਂ ਤੇ ਨਾ ਵਾ, ਚੱਲ ਨਵੀਂ ਰਿਸ਼ਤੇਦਾਰੀ ਰਿਸ਼ਤੇਦਾਰੀ ਏ ਤੇ ਸਣੀ ਐਡੀ ਗੱਲ ਵੀ ਨਹੀਂ ਵੀ ਅਗਲੇ ਪੈਸੇ ਨਾ ਦੇਣਗੇ।
ਉਹ ਰਿਸ਼ਤੇ
ਵੀ ਯਾਰ ਪਿੰਡ
ਉਹਨਾਂ
ਉਹ ਮੇਰੀ ਉਹ ਮੇਰੀ ਪਹਿਲੋਂ ਗੱਲ ਸੁਣ ਲਓ ਕਮਲਿਓ,
ਦਾ ਭਲਾ ਹੁੰਦਾ ਕੁਛ।
ਉਹ ਸਭ ਕਾਹੇ ਵਾਲੇ ਨੇ।
ਜੇ ਮੇਰੀ ਗੱਲ ਸੁਣ, ਉਹਨਾਂ ਨੇ ਚਾਰ ਲੱਖ ਮੰਗਿਆ ਨਾ ਤੇ ਵੇਖ ਲਓ ਜੇ ਅੱਧ ਦੇਣਾ ਕਿ ਜਾਂ ਥੋੜੇ ਬਹੁਤੇ ਉੱਤੇ ਕਰ ਦਿੰਦੇ ਆ, ਹੋਰ ਫਿਰ ਕੀ ਗੱਲ ਆ। ਹੈਂ?
ਉਹ ਡੈਡੀ, ਤੁਹਾਨੂੰ ਪਤਾ ਸਾਡਾ ਤੇ ਆਪਣਾ ਬੜਾ ਔਖਾ ਚੱਲਣ ਡਿਆ ਵਾ।
ਉਹ ਚੱਲ ਯਾਰ ਕੋਈ ਗੱਲ ਨਹੀਂ ਆ, ਕੋਈ ਸਾਲ ਛੇ ਮਹੀਨੇ ਹੋਰ ਤੰਗੀ ਕੱਟ ਲਾਂਗੇ, ਫਿਰ ਕੀ ਏ।
ਉਹ ਚੱਲ ਆਪਣਾ ਉਹ ਕਰ ਉਹ ਉਹ ਨਹੀਂ ਕੋਈ ਗੱਲ ਨਹੀਂ ਪੁੱਤ, ਆਪਣੀ ਕੋਈ ਗੱਲ ਨਹੀਂ ਕਿ ਚੱਲ ਨਵੀਂ ਸਮੀਂ ਰਿਸ਼ਤੇਦਾਰੀ ਆ, ਪਹਿਲੀ ਦਿਨ ਪੈਸੇ ਮੰਗੇ ਆ।
ਐਦਾਂ ਹੀ ਲੋੜ ਪਈ ਰਹਿੰਦੀ ਕਿਸੇ ਨਾ ਕਿਸੇ ਨੂੰ।
ਹੈਂ?
ਵੇਖ ਲਓ, ਬਾਕੀ ਕਰ ਲਓ ਸਲਾਹ ਆਪਣੀ।
ਉਹ ਨਹੀਂ, ਸਲਾਹ ਤੇ ਸਾਰਿਆਂ ਦੇ ਨਾਲ ਹੀ ਏ।
ਨਹੀਂ ਮੈਂ ਤੇ ਤੁਹਾਡੀ ਤੁਹਾਡੀ ਸਲਾਹ ਨਾ ਵਾ। ਆਹੋ ਠੀਕ ਨੀ।
ਮੈਂ ਤਾਂ ਨਾ ਢਾਈ ਲੱਖ ਰੁਪਈਆ ਦੇ ਦਿਓ ਤੁਸੀਂ, ਢਾਈ ਲੱਖ ਦੇ ਦਿਓ।
ਹੈਂ? ਉਹ ਇਹੋ ਜਿਹੇ ਚਾਰ ਮੰਗਿਆ, ਚੱਲ ਥੋੜਾ ਬਹੁਤਾ ਰਲਦਾ ਮਿਲਦਾ ਜਿਹਾ ਕਰ ਦਿੰਦੇ ਆ ਹਨਾ।
ਆਹੋ ਹੋਰ ਹੂੰ ਅਗਲਿਆਂ ਨੂੰ ਵੀ ਪਤਾ ਘਰਾਂ ਵਰਗੇ ਘਰ ਨੇ ਤੇ ਵਿਆਹ ਦੇ ਵਾਹਵਾ ਖਰਚਾ ਲੱਗ ਲੁੱਗ ਗਿਆ।
ਇੱਕ ਗੱਲ ਹੋਰ ਜੀ, ਤੇ ਮੁੜ ਕੇ ਨਾ ਮੈਨੂੰ ਕਿਹੋ ਵੀ ਤੁਸੀਂ ਇਉਂ ਕਰਤਾ ਤੇ ਜਿਉਂ ਕਰਤਾ, ਠੀਕ ਹੈ?
ਹੂੰ
ਸਹਿਮਤ ਜੇ ਨਾ ਤੁਸੀਂ ਦੋਵੇਂ ਹੁਣ?
ਕਿੱਦਾਂ ਪਿੰਦਰ?
ਉਹ ਕੋਈ ਗੱਲ ਨਹੀਂ ਯਾਰ, ਫਿਰ ਕੀ ਆ।
ਚਲੋ ਕੋਈ ਨਹੀਂ, ਵੇਖ ਲਓ ਫਿਰ।
ਹੈਂ?
ਵੇਖ ਲਓ, ਪਰ ਇਹ ਆ ਵੀ ਉਹ ਮੈਂ ਤੁਹਾਨੂੰ ਬਾਰ ਬਾਰ ਕਹਿੰਦਾ ਫਿੱਕ ਨਾ ਪਵੇ।
ਉਹ ਨਹੀਂ ਨਹੀਂ ਫਿੱਕ ਨਹੀਂ ਪੈਂਦੀ ਯਾਰ, ਫਿੱਕ ਪੈਣ ਵਾਲੀ ਕਿਹੜੀ ਗੱਲ ਵਾ, ਚੰਗੇ ਭਲੇ ਬੰਦੇ ਆ ਉਹ ਵੀ। ਤੇ ਕੋਈ ਗੱਲ ਨਹੀਂ, ਹੱਥ ਹੁੱਥ ਉਹਨਾਂ ਸੌਖਾ, ਕੋਈ ਗੱਲ ਨਹੀਂ, ਉਹ ਸਾਫ ਮੇਰੇ ਕੋਲ ਪੈਸੇ ਵਾਪਸ ਕਰ ਦੇਣੇ ਉਹਨਾਂ ਨੇ।
ਆਹੋ ਨਹੀਂ ਨਹੀਂ ਵਸਦੇ ਨੇ।
ਠੀਕ ਆ।
ਚਲੋ ਵੇਖ ਲਓ, ਕੋਈ ਨਹੀਂ, ਵੇਖ ਲਓ।
ਹੈਂ? ਤੇ ਕਰਦਾ ਨਾ ਹਾਂ, ਮੁੜ ਕੇ ਘਰ 'ਚ ਨਾ ਪੁੱਤ ਕਲੇਸ਼ ਪਾਇਓ, ਠੀਕ ਨੀ?
ਆਹੋ ਚਲੋ ਕਰ ਲਓ, ਕੋਈ ਨਹੀਂ। ਨਹੀਂ, ਘਰ ਚ ਕੀ ਕਲੇਸ਼ ਪਾਉਣਾ
ਉਹ ਨਹੀਂ
ਆਹੋ
ਸਗੋਂ।
ਕਲੇਸ਼ ਕਾਹਦਾ ਪਾਉਣਾ ਮੈਂ, ਜਿਹੜਾ ਸਲਾਹ ਨਾਲ ਕੰਮ ਹੋਏ ਨਾ ਉਹਦੇ ਨਾਲ ਦੀ ਰੀਸ ਥੋੜੀ ਏ।
ਠੀਕ ਆ। ਤੇ ਮੈਂ ਫਿਰ ਨਾ ਮਾਂ ਤੇਰੇ ਨਾਲ ਕਰਕੇ ਗੱਲਬਾਤ ਤੇ ਫਿਰ ਮੈਂ ਪੈਸੇ ਫੜਾਵਾਂ ਉਹਨੂੰ।
ਕੋਈ ਨਹੀਂ, ਜਿੱਦਾਂ ਜਾਣਾ ਹੈਗਾ ਤੁਸੀਂ ਫੜਾਇਓ। ਕੋਈ ਨਹੀਂ।
ਹੈਂ ਠੀਕ ਆ ਨਾ?
ਹੂੰ।
ਚੱਲ ਠੀਕ ਆ, ਤੁਸੀਂ ਬੈਠੋ ਦੋਵੇਂ ਭਰਾ ਤੇ ਮੈਂ ਆਇਆ।